ਕਿ ਦੁੱਖ ਹੋਵੇ ਤੇ ਤਾਂ ਛੱਡਦੇ ਨੇ ਘਰ ਨੂੰ ਮਾਲਕ ਘਰ ਦੇ। ਦੁੱਖ ਹੋਵੇ ਤੇ ਤਾਂ ਛੱਡਦੇ ਨੇ ਘਰ ਨੂੰ ਮਾਲਕ ਘਰ ਦੇ, ਐਵੇਂ ਤੇ ਨਹੀਂ ਅੱਖਾਂ ਵਿੱਚੋਂ ਅੱਥਰੂ ਹਿਜਰਤ ਕਰਦੇ। ਔਰ ਜਿਹੜੀ ਵਾ ਦੀ ਸ਼ਹਿ ਤੇ ਉੱਡਿਆ ਸੀ ਮੈਂ ਹੱਥ ਉਡਾਰੀ, ਉਹਨੇ ਸੌ ਸੌ ਕਰ ਛੱਡੇ ਨੇ ਟੋਟੇ ਇੱਕ ਇੱਕ ਪਰ ਦੇ। ਜਿਹੜੀ ਵਾ ਦੀ ਸ਼ਹਿ ਤੇ ਉੱਡਿਆ ਸੀ ਮੈਂ ਹੱਥ ਉਡਾਰੀ, ਉਹਨੇ ਸੌ ਸੌ ਕਰ ਛੱਡੇ ਨੇ ਟੋਟੇ ਇੱਕ ਇੱਕ ਪਰ ਦੇ। ਔਰ ਦੂਰ ਖੜੋ ਕੇ ਕੰਡਿਆਂ ਉੱਤੋਂ ਜਾਣ ਕੇ ਮਾਰ ਨਾ ਵਾਜਾਂ, ਦੂਰ ਖੜੋ ਕੇ ਕੰਡਿਆਂ ਉੱਤੋਂ ਜਾਣ ਕੇ ਮਾਰ ਨਾ ਵਾਜਾਂ, ਬੱਧਿਆਂ ਹੋਇਆਂ ਹੱਥਾਂ ਪੈਰਾਂ ਨਾਲ ਨਹੀਂ ਬੰਦੇ ਤਰਦੇ। ਔਰ ਕੱਲ੍ਹ ਕਹਿੰਦਾ ਸੀ ਰੇਸ਼ਮ ਵਰਗੀ ਤੇਰੇ ਪਿੰਡ ਦੀ ਮਿੱਟੀ, ਕੱਲ੍ਹ ਕਹਿੰਦਾ ਸੀ ਰੇਸ਼ਮ ਵਰਗੀ ਤੇਰੇ ਪਿੰਡ ਦੀ ਮਿੱਟੀ, ਅੱਜ ਕਹਿੰਦਾ ਏ ਪਥਰੀਲੇ ਨੇ ਰਸਤੇ ਤੇਰੇ ਘਰ ਦੇ। ਔਰ ਵੇਲਿਆ ਜੇ ਤੂੰ ਜਾਦੂਗਰ ਏਂ ਤੇ ਕੋਈ ਮੰਤਰ ਪੜ੍ਹ ਕੇ, ਵੇਲਿਆ ਜੇ ਤੂੰ ਜਾਦੂਗਰ ਏਂ ਤੇ ਕੋਈ ਮੰਤਰ ਪੜ੍ਹ ਕੇ, ਉਸ ਨੂੰ ਮੋਮ ਬਣਾ ਦੇ ਜਾਂ ਫਿਰ ਮੈਨੂੰ ਪੱਥਰ ਕਰ ਦੇ।